ਰਾਜਾ ਕੰਵਲ ਨੈਣ ਦੇ ਸੁੰਦਰ ਨਗਰ ਦੇ ਵਿੱਚੋਂ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਉਪਦੇਸ਼ ਦੇ ਕੇ ਤੁਰ ਪੈਂਦੇ ਹਨ ਤਾਂ ਰਾਸਤੇ ਵਿੱਚ ਮਰਦਾਨੇ ਨੇ ਕਿਹਾ, ਮਹਾਰਾਜ ਜੀ, ਇਹ ਰਾਜਿਆਂ ਵਿੱਚੋਂ ਇੱਕ ਵੱਡਾ ਰਾਜਾ ਸੀ ਜਿਸ ਪਾਸ ਆਰਾਮ ਦੇ ਸਮਾਨ ਬਹੁਤ ਸਨ। ਇਸ ਦੀ ਈਨ ਸਾਰੇ ਰਾਜੇ ਮੰਨਦੇ ਹਨ। ਜਿਹੜੇ 18 ਟਾਪੂ ਹਨ, ਉਹਨਾਂ ਵਿੱਚ ਰਾਜ ਕਰਨ ਵਾਲਿਆਂ ਰਾਜਿਆਂ ਦੇ ਨਾਮ ਦੱਸੋ ਤੇ ਫਿਰ ਉਹਨਾਂ ਦੇ ਰਾਜ ਵੀ ਵਿਖਾਓ। ਗੁਰੂ ਜੀ ਨੇ ਕਿਹਾ, ਪਹਿਲਾਂ ਇਹਨਾਂ ਚੋਂ ਵੱਡਾ ਕੰਵਲ ਨੈਣ ਹੁੰਦਾ ਸੀ, ਹੁਣ ਅਸਾਂ ਸੁਦਰ ਸੈਨ ਨੂੰ ਸਾਰਿਆਂ ਦਾ ਸ਼ਿਰੋਮਣੀ ਕਰ ਦਿੱਤਾ ਹੈ। 18 ਰਾਜਿਆਂ ਦੇ ਨਾਮ ਇਹ ਹਨ: ਸੁਦਰ ਸੈਨ, ਸੁਖ ਸਾਗਰ, ਮਧੁਰ ਬੈਨ, ਸਾਗਰ ਸੈਨ, ਨੈਣ ਜੋਤ, ਸੁਖ ਚੈਨ, ਮਗਰ ਰਾਏ, ਅਸਨਾਹਾ, ਤੁਰੰਤ ਰੰਗ, ਬਲ ਸਿੰਗਰ, ਸੁਧ ਸੰਭਾਲ ਕਾ, ਰਾਏਨ, ਕੰਵਲ ਨੈਣ, ਬੀਰ ਨੈਣ, ਲਾਲ ਨੈਣ, ਨਾਗ, ਪਰਮ ਰਾਮ, ਘਟਾਕ, ਘਟਕਾ, ਬੁੱਧ ਵਿਵੇਕ ਬਾਲਕਾ। ਮਰਦਾਨੇ ਨੇ ਕਿਹਾ, ਤੁਸੀਂ ਤਾਂ ਅਜੇ ਥੋੜ੍ਹੇ ਰਾਜਿਆਂ ਨੂੰ ਮਿਲੇ ਹੋ, ਹੋਰਨਾਂ ਨੂੰ ਵੀ ਮਿਲੋਗੇ ਕਿ ਨਹੀਂ? ਗੁਰੂ ਜੀ ਨੇ ਕਿਹਾ, ਅਸੀਂ ਹੋਰ ਅੱਗੇ ਨਹੀਂ ਜਾਵਾਂਗੇ, ਇਹਨਾਂ ਰਾਜਿਆਂ ਰਾਹੀਂ ਹੀ ਜਿਨ੍ਹਾਂ ਨੂੰ ਅਸੀਂ ਮਿਲੇ ਹਾਂ ਸਿੱਖੀ ਸਾਰੇ ਫੈਲ ਜਾਵੇਗੀ। ਹੁਣ ਚੱਲ ਤੈਨੂੰ ਸੁਮੇਰ ਪਰਬਤ ਵਿਖਾਈਏ ਜਿੱਥੇ ਸਿੱਧ ਰਹਿੰਦੇ ਹਨ। ਸੁਮੇਰ ਪਰਬਤ ਤੇ ਜਾਣ ਦਾ ਨਾਮ ਸੁਣ ਕੇ ਮਰਦਾਨੇ ਨੇ ਕਿਹਾ, ਮਹਾਰਾਜ, ਮੱਕਾ ਮਦੀਨਾ ਨਾਮ ਮੈਂ ਕਈ ਵਾਰ ਸੁਣੇ ਹਨ, ਇਹਨਾਂ ਦੀ ਮੁਸਲਮਾਨ ਬਹੁਤ ਉਪਮਾ ਕਰਦੇ ਹਨ, ਉਹ ਉੱਥੋਂ ਕਿੱਥੇ ਕੁ ਹਨ? ਮੈਨੂੰ ਉਹਨਾਂ ਦੇ ਵੇਖਣ ਦੀ ਬੜੀ ਲਾਲਸਾ ਹੈ। ਗੁਰੂ ਜੀ ਨੇ ਕਿਹਾ, ਮੱਕਾ ਮਦੀਨਾ ਇੱਥੋਂ ਬਹੁਤ ਦੂਰ ਹੈ, ਕਈ ਸਾਲਾਂ ਵਿੱਚ ਤੁਰ ਕੇ ਉੱਥੇ ਪਹੁੰਚਿਆ ਜਾਏਗਾ। ਮਰਦਾਨੇ ਨੇ ਕਿਹਾ, ਤੁਸੀਂ ਤਾਂ ਇੱਕ ਪਲ ਵਿੱਚ ਪਹੁੰਚ ਸਕਦੇ ਹੋ, ਦੂਰ ਆਖ ਕੇ ਐਵੇਂ ਟਾਲ ਮਟੋਲ ਨਾ ਕਰੋ, ਮੈਨੂੰ ਮੱਕਾ ਮਦੀਨਾ ਜ਼ਰੂਰ ਵਿਖਾਓ। ਗੁਰੂ ਜੀ ਨੇ ਕਿਹਾ, ਮਰਦਾਨਿਆ, ਤੇਰਾ ਆਖਿਆ ਮੋੜਿਆ ਨਹੀਂ ਜਾਂਦਾ, ਚੱਲ ਤੈਨੂੰ ਮੱਕਾ ਮਦੀਨਾ ਹੀ ਵਿਖਾ ਦਿੰਦੇ ਹਾਂ। ਇਹ ਆਖ ਕੇ ਗੁਰੂ ਜੀ ਮੱਕੇ ਵੱਲ ਤੁਰ ਪਏ ਅਤੇ ਇੱਕ ਨਿਮਖ ਵਿੱਚ ਭਖਰ ਸਖਰ ਪਹੁੰਚ ਗਏ। ਇੱਥੋਂ ਗੁਰੂ ਜੀ ਨੇ ਨੀਲੇ ਕੱਪੜੇ ਪਹਿਨ ਲਏ, ਸਿਰ ਤੇ ਉੱਚਾ ਮੁਸਲਮਾਨ ਕੁਲਾਹ ਯਾਨੀ ਕਿ ਟੋਪੀ ਰੱਖ ਲਿਆ, ਹੱਥ ਵਿੱਚ ਡੰਡਾ ਤੇ ਬਗਲ ਵਿੱਚ ਕਿਤਾਬਾਂ ਲੈ ਲਈਆਂ, ਗਲ ਵਿੱਚ ਜਨੇਊ ਤੇ ਮੱਥੇ ਤੇ ਤਿਲਕ ਲਾ ਲਿਆ, ਲੋਟਾ ਤੇ ਮਸੱਲਾ ਭਾਈ ਬਾਲੇ ਨੂੰ ਫੜਾ ਦਿੱਤਾ, ਗਲ ਵਿੱਚ ਬਹੁਤ ਸੇਲੀਆਂ ਤੇ ਮਾਲਾ ਪਾ ਕੇ ਹਾਜੀਆਂ ਦਾ ਵੇਸ ਧਾਰ ਲਿਆ। ਉੱਥੇ ਆਪ ਜੀ ਨੂੰ ਮੁਲਤਾਨ ਸ਼ਹਿਰ ਦੇ ਮੱਕੇ ਜਾਣ ਵਾਲੇ ਹਾਜੀ ਮਿਲ ਪਏ। ਉਹਨਾਂ ਨੇ ਪੁੱਛਿਆ, ਤੁਸੀਂ ਕਿਸ ਦੇਸ਼ ਤੋਂ ਆਏ ਹੋ? ਮੁਸਲਮਾਨ ਹੋ ਜਾਂ ਹਿੰਦੂ, ਕੌਣ ਹੋ? ਤੁਹਾਡਾ ਵੇਸ ਹਾਜੀਆਂ ਵਾਲਾ ਹੈ, ਮੱਥੇ ਉੱਤੇ ਤਿਲਕ ਹੈ, ਇਸ ਕਰਕੇ ਤੁਹਾਨੂੰ ਪੁੱਛਿਆ ਹੈ। ਗੁਰੂ ਜੀ ਨੇ ਕਿਹਾ, ਅਸੀਂ ਬੇਗਮਪੁਰ ਦੇਸ਼ ਤੋਂ ਆਏ ਹਾਂ, ਹਿੰਦੂ ਮੁਸਲਮਾਨ ਦੋਹਾਂ ਦੇ ਸਾਥੀ ਹਾਂ। ਝੂਠੇ ਲੋਕ ਪੱਖਪਾਤ ਵਿੱਚ ਪੈ ਕੇ ਝਗੜ ਰਹੇ ਹਨ, ਸੱਚ ਨੂੰ ਛੱਡ ਕੇ ਝੂਠੇ ਕੰਮਾਂ ਵਿੱਚ ਲੱਗੇ ਹੋਏ ਹਨ। ਜਿਹੜੀ ਸ਼ਕਤੀ ਸਾਰੇ ਸਰੀਰਾਂ ਵਿੱਚ ਪਰਿਪੂਰਨ ਹੈ, ਉਸ ਦਾ ਭੇਦ ਕੋਈ ਨਹੀਂ ਜਾਣਦਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੁਲਤਾਨ ਦੇ ਪੀਰ ਬਹਾਵਦੀਨ ਨੇ ਤਰਕ ਨਾਲ ਕਿਹਾ, ਇਹ ਤੇਰੇ ਪਾਸ ਕਿਹੜੀ ਕਿਤਾਬ ਹੈ? ਤੂੰ ਇਸ ਨੂੰ ਪੜ੍ਹਨਾ ਵੀ ਜਾਣਦਾ ਹੈ ਕਿ ਨਹੀਂ? ਮੈਨੂੰ ਪੜ੍ਹ ਕੇ ਵੀ ਸਮਝਾਓ।
ਗੁਰੂ ਜੀ ਨੇ ਕਿਹਾ, ਇਹ ਕਿਤਾਬ ਤਿੰਨ ਪ੍ਰਕਾਰ ਦੀ ਹੈ, ਹੱਡੀਆਂ ਖਾਣੀਆਂ, ਗੋਸ਼ਤ ਖਾਣਾ ਜਾਂ ਮਗਜ ਖਾਣਾ। ਕਿਤਾਬ ਪੜ੍ਹ ਕੇ ਸਭ ਨੂੰ ਹੁਜਤਾਂ ਕਰਨੀਆਂ ਹੱਡੀਆਂ ਖਾਣੀਆਂ ਹਨ। ਕਿਤਾਬ ਨੂੰ ਪੜ੍ਹ ਕੇ ਹੰਕਾਰ ਕਰਨਾ, ਕਿਸੇ ਨੂੰ ਨਜ਼ਰ ਹੇਠਾਂ ਨਾ ਲਿਆਉਣਾ, ਇਹ ਗੋਸ਼ਤ ਖਾਣਾ ਹੈ। ਕਿਤਾਬ ਪੜ੍ਹ ਕੇ ਨਾਮ ਸਿਮਰਨ ਕਰਨਾ ਅਤੇ ਸਭ ਵਿੱਚ ਪ੍ਰਭੂ ਦਾ ਪ੍ਰਕਾਸ਼ ਵੇਖਣਾ, ਦਵੈਤ ਨੂੰ ਦੂਰ ਕਰਨਾ, ਪ੍ਰਭੂ ਦਾ ਭਾਣਾ ਮੰਨਣਾ, ਇਹ ਮਗਜ ਖਾਣਾ ਹੈ। ਫਿਰ ਪੀਰ ਨੇ ਕਿਹਾ, ਤੁਸਾਂ ਸਿਰ ਤੇ ਟੋਪੀ ਕਿਉਂ ਪਾਈ ਹੈ? ਗੁਰੂ ਜੀ ਨੇ ਕਿਹਾ, ਇਹ ਟੋਪੀ ਦਾ ਇਹ ਮਨੋਰਥ ਹੈ, ਹੰਕਾਰ ਅਤੇ ਈਰਖਾ ਨੂੰ ਦੂਰ ਕਰਕੇ ਸਬਰ ਸੰਤੋਖ ਨੂੰ ਧਾਰਨਾ ਕਰੋ ਅਤੇ ਰੱਬ ਨੂੰ ਹਰਦਮ ਯਾਦ ਰੱਖੋ। ਜਿਸ ਤਰ੍ਹਾਂ ਟੋਪੀ ਦਾ ਮੂੰਹ ਅੰਦਰ ਨੂੰ ਹੁੰਦਾ ਹੈ, ਉਸ ਤਰ੍ਹਾਂ ਹੀ ਆਪਣੇ ਮਨ ਨੂੰ ਅੰਦਰ ਰੱਖ ਕੇ ਇੱਕ ਰਸ ਪਰਮੇਸ਼ਰ ਨਾਲ ਜੋੜੋ। ਕੁਲੇ ਦੀਆਂ ਚਾਰ ਟਾਕੀਆਂ ਸੰਸਾਰ ਦੇ ਚਾਰ ਐਬਾਂ ਨੂੰ ਛੱਡਣ ਦਾ ਸੁਝਾਅ ਦਿੰਦੀਆਂ ਹਨ। ਦੁਨੀਆ ਅਤੇ ਸੁਰਗ ਦਾ ਸੁੱਖ ਦੋਵੇਂ ਤਿਆਗਣੇ ਕਰੋ। ਮਨ ਤੇ ਮੋਹ ਦੋਵੇਂ ਹਿਰਦੇ ਨੂੰ ਲਿਪਾਏ ਮਾਨ ਨਾ ਕਰਨ। ਇਹ ਕੁੱਲਾਂ ਇਹਨਾਂ ਚਾਰ ਗੱਲਾਂ ਦੇ ਤਿਆਗ ਦੇਣ ਦਾ ਸੂਚਕ ਹੈ। ਇਹ ਸੁਣ ਕੇ ਫਿਰ ਪੀਰ ਨੇ ਆਖਿਆ ਕਿ ਖਫਨੀ ਕਿਉਂ ਪਾਈ ਹੈ, ਇਸ ਦਾ ਮਤਲਬ ਵੀ ਸਮਝਾਓ। ਤਦ ਗੁਰੂ ਜੀ ਨੇ ਕਿਹਾ, ਖਫਨੀ ਮੁਰਦੇ ਦੇ ਖਫਨ ਸਮਾਨ ਹੈ। ਜਿਹੜਾ ਗੁਰੂ ਜੀ ਦੀ ਆਗਿਆ ਰੂਪੀ ਕਬਰ ਵਿੱਚ ਮੁਰਦੇ ਵਾਂਗ ਚੁੱਪਚਾਪ ਅਹਿਲ ਰਹੇ, ਉਹ ਇਸ ਨੂੰ ਪੌਣਾ ਕਰੇ। ਪੀਰ ਨੇ ਕਿਹਾ, ਤੁਹਾਡਾ ਨਾਮ ਕੀ ਹੈ, ਕਿੱਥੇ ਚੱਲੇ ਹੋ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਨਾਨਕ ਹੈ ਅਤੇ ਮੱਕੇ ਨੂੰ ਜਾ ਰਹੇ ਹਾਂ। ਇਹ ਗੱਲਾਂ ਸੁਣ ਕੇ ਹਾਜੀਆਂ ਨੇ ਵਿਚਾਰਿਆ ਕਿ ਇਹ ਕੋਈ ਹਿੰਦੂ ਹੈ, ਸਾਡੇ ਨਾਲ ਮਿਲ ਕੇ ਜਾਣਾ ਚਾਹੁੰਦਾ ਹੈ, ਇਸ ਨੂੰ ਆਪਣੇ ਨਾਲ ਲਿਜਾਣਾ ਠੀਕ ਨਹੀਂ ਹੈ। ਇਹ ਸਲਾਹ ਕਰਕੇ ਹਾਜੀਆਂ ਨੇ ਆਖਿਆ, ਮੱਕੇ ਦੇ ਰਾਸਤੇ ਵਿੱਚ ਜਹਾਜ਼ ਤੇ ਸਵਾਰ ਹੋਣ ਲੱਗਿਆਂ ਕਲਮਾ ਪੜ੍ਹਾਉਂਦੇ ਹਨ ਤਾਂ ਹਿੰਦੂ ਕਲਮਾ ਨਹੀਂ ਪੜ੍ਹ ਸਕਦੇ, ਇਸ ਕਰਕੇ ਤੂੰ ਸਾਡੇ ਨਾਲੋਂ ਵੱਖਰਾ ਹੋ ਜਾ। ਗੁਰੂ ਜੀ ਨੇ ਹੱਸ ਕੇ ਕਿਹਾ, ਨਾ ਕੋਈ ਜਨਮ ਸਮੇਂ ਨਾਲ ਆਉਂਦਾ ਹੈ, ਨਾ ਮਰਨ ਸਮੇਂ ਨਾਲ ਜਾਂਦਾ ਹੈ, ਇਕੱਲਾ ਹੀ ਆਉਂਦਾ ਹੈ ਤੇ ਇਕੱਲਾ ਹੀ ਜਾਂਦਾ ਹੈ। ਇਹ ਗੱਲ ਸਮਝ ਲੈਣ ਨਾਲ ਮਨ ਸੁਖੀ ਹੋ ਜਾਂਦਾ ਹੈ। ਰਾਤ ਬਿਸਰਾਮ ਕਰਕੇ ਸਵੇਰੇ ਹਾਜੀ ਆਪ ਉੱਠੇ ਤੇ ਤੁਰ ਗਏ ਤੇ ਗੁਰੂ ਜੀ ਨੂੰ ਨਾਲ ਜਾਣ ਤੋਂ ਰੋਕ ਦਿੱਤਾ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਹਿੰਦੂ ਮੱਕੇ ਨਹੀਂ ਜਾ ਸਕਦਾ, ਹੁਣ ਕਿਸ ਬਿੱਧ ਨਾਲ ਜਾਇਆ ਜਾਵੇ? ਮਰਦਾਨੇ ਨੇ ਦੀਨ ਹੋ ਕੇ ਆਖਿਆ, ਮਹਾਰਾਜ, ਤਿੰਨਾਂ ਲੋਕਾਂ ਵਿੱਚ ਐਸਾ ਕੋਈ ਨਹੀਂ ਹੈ ਜੋ ਤੁਹਾਨੂੰ ਰੋਕ ਸਕੇ, ਤੁਸੀਂ ਸਮਰੱਥ ਹੋ, ਮੈਨੂੰ ਮੱਕਾ ਜ਼ਰੂਰ ਵਿਖਾਓ। ਗੁਰੂ ਜੀ ਨੇ ਹੱਸ ਕੇ ਕਿਹਾ, ਅੱਛਾ, ਜੇ ਜ਼ਰੂਰ ਮੱਕਾ ਵੇਖਣਾ ਹੈ ਤਾਂ ਰਬਾਬ ਲੈ ਕੇ ਸ਼ਬਦ ਗਾਇਨ ਕਰ। ਮਰਦਾਨੇ ਨੇ ਬੜੇ ਖੁਸ਼ ਹੋ ਕੇ ਰਬਾਬ ਵਜਾਉਣਾ ਆਰੰਭ ਕਰ ਦਿੱਤਾ ਤੇ ਬੜੀ ਉੱਚੀ ਸੁਰ ਨਾਲ ਝੂਮ ਝੂਮ ਕੇ ਸ਼ਬਦ ਪੜ੍ਹਿਆ। ਜਦ ਸਾਰਾ ਸ਼ਬਦ ਪੜ੍ਹ ਕੇ ਮਰਦਾਨੇ ਨੇ ਨਮਸਕਾਰ ਕਰਕੇ ਸਿਰ ਚੁੱਕਿਆ ਤਾਂ ਸਾਹਮਣੇ ਮੱਕੇ ਦੇ ਮੁਨਾਰੇ ਵੇਖ ਕੇ ਕਹਿਣ ਲੱਗਾ, ਗੁਰੂ ਜੀ, ਇਹ ਕਿਹੜਾ ਸਥਾਨ ਹੈ? ਗੁਰੂ ਜੀ ਨੇ ਕਿਹਾ, ਇਹ ਤੇਰੀ ਯਾਤਰਾ ਵਾਲਾ ਮੱਕਾ ਹੈ। ਗੁਰੂ ਜੀ ਹੌਲੀ-ਹੌਲੀ ਤੁਰ ਕੇ ਮੱਕੇ ਦੀ ਦੀਵਾਰ ਨਾਲ ਜਾ ਬੈਠੇ। ਹਾਜੀਆਂ ਦੇ ਵੇਸ ਵਿੱਚ ਗੁਰੂ ਜੀ ਉੱਥੇ ਬੈਠ ਕੇ ਬਸੰਤ ਰਾਗ ਵਿੱਚ ਇੱਕ ਸ਼ਬਦ ਦਾ ਉਚਾਰਨ ਬੜੀ ਉੱਚੀ ਸੁਰ ਵਿੱਚ ਪੜ੍ਹਨ ਲੱਗੇ, ਜਿਸ ਦਾ ਅਰਥ ਸੀ ਕਿ ਪਰਮੇਸ਼ਰ ਨੇ 9 ਖੰਡ, 7 ਦੀਪ ਤੇ 14 ਪੁਰੀਆਂ ਬਣਾਈਆਂ, 3 ਗੁਣੇ ਅਤੇ 4 ਵੇਦਾਂ ਦੀ ਰਚਨਾ ਕਰਕੇ 4 ਯੁੱਗਾਂ ਵਿੱਚ ਸ੍ਰਿਸ਼ਟੀ ਨੂੰ ਬਹਾ ਲਿਆ।
ਚਾਰ ਵੇਦ ਗਿਆਨ ਦਾ ਚਾਨਣ ਕਰਨਾ ਵਾਲੇ ਦੀਵੇ ਵਾਰੀ-ਵਾਰੀ ਚਾਰ ਯੁੱਗਾਂ ਦੇ ਹੱਥ ਵਿੱਚ ਇੱਕ ਇੱਕ ਕਰਕੇ ਫੜਾ ਦਿੱਤੇ। ਹੇ ਅਕਾਲ ਪੁਰਖ, ਤੇਰੀ ਐਡੀ ਵੱਡੀ ਸ਼ਕਤੀ ਹੈ, ਹਰ ਇੱਕ ਘਰ ਵਿੱਚ ਅਗਨੀ ਦਾ ਤੇਰਾ ਲਸ਼ਕਰ ਹੈ, ਜਿਸ ਦਾ ਧਰਮ ਰਾਜਾ ਸਰਦਾਰ ਹੈ। ਧਰਤੀ ਤੇਰਾ ਲੰਗਰ ਹੈ ਜੋ ਸਭ ਨੂੰ ਭੋਜਨ ਦਿੰਦੀ ਹੈ। ਜੀਵਾਂ ਦੇ ਕਰਮ ਲਾਂਗਰੀ ਹਨ, ਜਿਸ ਤਰ੍ਹਾਂ ਤੇਰਾ ਹੁਕਮ ਹੁੰਦਾ ਹੈ ਵੈਸੇ ਹੀ ਉਹ ਦਿੰਦੇ ਹਨ। ਤ੍ਰਿਸ਼ਨਾ ਦੇ ਅਧੀਨ ਬੇਸਬਰਾ ਹੋ ਕੇ ਮਨ ਹੋਰ ਮੰਗਦਾ ਹੈ ਤੇ ਸਦਾ ਖੁਆਰ ਹੁੰਦਾ ਹੈ। ਸੰਤੋਖ ਤੋਂ ਬਿਨਾਂ ਲੋਭ ਦੇ ਅੰਧੇਰੇ ਦੀ ਕੈਦ ਵਿੱਚ ਪੈ ਕੇ ਔਗੁਣ ਤੇ ਪਾਪ ਕਰਦਾ ਹੈ। ਦਰਗਾਹ ਵਿੱਚ ਜਦ ਇਹਨਾਂ ਔਗੁਣਾਂ ਤੇ ਪਾਪਾਂ ਕਰਕੇ ਜਮਾਂ ਦੀ ਮਾਰ ਪਵੇਗੀ ਤਾਂ ਇਸ ਦੇ ਪਾਪ ਕੁਤਵਾਲ ਦਾ ਕੰਮ ਕਰਨਗੇ, ਭਾਵ ਇਸ ਦੇ ਪਾਪ ਕਰਮ ਹੀ ਇਸ ਨੂੰ ਦੁਖੀ ਕਰਨਗੇ। ਭਾਵੇਂ ਚੰਗਾ ਤੇ ਭਾਵੇਂ ਮੰਦਾ, ਜੈਸਾ ਤੁਹਾਡੀ ਨਜ਼ਰ ਵਿੱਚ ਆਵੇਗਾ ਵੈਸੇ ਹੀ ਸਜ਼ਾ ਮਿਲੇਗੀ। ਹੁਣ ਸਮਾਂ ਮੁਸਲਮਾਨਾਂ ਦਾ ਐਸਾ ਆ ਗਿਆ ਹੈ ਕਿ ਆਦਿ ਪੁਰਖ ਪਰਮਾਤਮਾ ਨੂੰ ਅੱਲਾ ਕਹਿਣ ਲੱਗ ਪਏ ਹਨ ਤੇ ਮੰਦਰਾਂ ਨੂੰ ਮਸੂਲ ਲਾ ਦਿੱਤੇ ਹਨ। ਵੁਜੂ ਕਰਨ ਵਾਸਤੇ ਲੋਟਾ, ਬਾਂਗ ਤੇ ਨਮਾਜ਼ ਸਫ ਅਤੇ ਨੀਲਾ ਬਾਣਾ ਪਹਿਨ ਕੇ ਸਾਰਿਆਂ ਨੂੰ ਮੀਆਂ ਕਹਿਣਾ ਇਹ ਸਾਰੇ ਪਾਸੇ ਪ੍ਰਚਲਿਤ ਹੋ ਗਿਆ ਹੈ। ਹੇ ਨਿਰੰਕਾਰ, ਜੇ ਤੂੰ ਇਸ ਮੁਸਲਮਾਨੀ ਪੱਖ ਵਿੱਚ ਹੋ ਬੈਠਾ ਹੈ ਤਾਂ ਫਿਰ ਕਿਸ ਵਿੱਚ ਸ਼ਕਤੀ ਹੈ ਕਿ ਤੁਹਾਨੂੰ ਇਸ ਪਾਸਿਓਂ ਹਟਾਵੇ? ਚੌਂ ਕੂਟਾਂ ਵਿੱਚ ਪੁਰਸ਼ ਤੈਨੂੰ ਸਲਾਮ ਕਰਨਗੇ ਤੇ ਤੇਰੇ ਨਾਮ ਦੀ ਹੀ ਘਰ ਘਰ ਵਿੱਚ ਚਰਚਾ ਹੋਵੇਗੀ। ਹੇ ਵਾਹਿਗੁਰੂ, ਮੈਂ ਤੇਰੇ ਪਾਸ ਚੱਲ ਕੇ ਆ ਗਿਆ ਹਾਂ, ਮੈਨੂੰ ਸਮ੍ਰਿਤੀਆਂ ਸ਼ਾਸਤਰਾਂ ਦਾ ਫਲ ਪ੍ਰਦਾਨ ਕਰੋ, ਮੈਨੂੰ ਆਪਣੇ ਨਾਮ ਦੀ ਵਡਿਆਈ ਦਿਓ, ਮੈਂ ਹਰ ਘੜੀ ਤੁਹਾਨੂੰ ਯਾਦ ਕਰਾਂ। ਇਹ ਸ਼ਬਦ ਸੁਣ ਕੇ ਹਾਜੀ ਤੇ ਮੱਕੇ ਦੇ ਲੋਕ ਆਖਣ ਲੱਗੇ, ਇਹ ਕੋਈ ਬੜਾ ਸਿਆਣਾ ਪੁਰਸ਼ ਹੈ। ਬਹੁਤ ਲੋਕ ਰਸਦ ਆਦਿ ਦੀ ਭੇਟਾ ਲੈ ਕੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਅਤੇ ਸੰਗਤ ਕਰਕੇ ਨਿਹਾਲ ਹੁੰਦੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।